Majhe ਦੇ ਕਿਸਾਨ ਮੀਟਿੰਗ ਦੇ ਲਈ ਦਿੱਲੀ ਨਹੀਂ ਜਾ ਰਹੇ ਕਿਉਂਕਿ ਇਹਨਾਂ ਨੂੰ ਕੇਂਦਰ ਦੀ ਨੀਅਤ ਤੇ ਸ਼ੱਕ ਹੈ। ਜੋ ਚਿੱਠੀ ਆਈ ਹੈ ਸੈਂਟਰ ਵੱਲੋਂ ਗੱਲਬਾਤ ਦੇ ਲਈ, ਉਸ ਤੇ ਵੀ ਇਹਨਾਂ ਨੇ ਸਵਾਲ ਚੁੱਕੇ ਤੇ ਸਾਫ਼ ਸ਼ਬਦਾਂ 'ਚ ਕਹਿ ਰਹੇ ਨੇ, ਮੀਟਿੰਗ ਕਰਾਂਗੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ, ਇਸ ਤੋਂ ਇਲਾਵਾ ਕਿਸੇ ਮੰਤਰੀ ਜਾਂ ਅਫਸਰ ਦੇ ਨਾਲ ਨਹੀਂ।
ਕਿਸਾਨਾਂ, ਮਜ਼ਦੂਰਾਂ, ਸ਼ਹਿਰੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੇਤੀ ਕਾਨੂੰਨ ਵਾਪਸ ਕਰਵਾ ਕੇ ਰਹਾਂਗੇ। ਸਾਨੂੰ ਪੰਜਾਬੀਆਂ ਨੂੰ, ਕਿਸਾਨਾਂ ਮਜ਼ਦੂਰਾਂ ਰਲ ਕੇ ਕਾਲੀ ਦੀਵਾਲੀ ਦਾ ਤਿਉਹਾਰ ਤੇ ਕੇਂਦਰ ਸਰਕਾਰ ਦਾ ਵਿਰੋਧ ਕਰਨਾ ਚਾਹੀਦਾ। ਅਸੀਂ ਤਾਂ ਬੇਨਤੀ ਕਰਨਾ ਵੀ ਕਾਲਾ ਝੰਡਾ ਆਪਣੀ ਸ਼ਾਪ ਤੇ ਵੀ ਲਾਓ। ਇੱਕ ਬੰਨੇ ਪੰਜਾਬ ਦੀ ਬਾਂਹ ਮਰੋੜ ਕੇ ਗੱਲਬਾਤ ਕੀਤੀ ਜਾ ਰਹੀ, ਸਾਨੂੰ ਠੀਕ ਨਹੀਂ ਲੱਗਿਆ। ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਵੀ ਇਹੋ ਜਿਹੇ ਹਾਲਾਤਾਂ 'ਚ ਸਾਨੂੰ ਗੱਲਬਾਤ ਲਈ ਨਹੀਂ ਜਾਣਾ ਚਾਹੀਦਾ। ਠੀਕ ਆ, ਮਾਲ ਗੱਡੀਆਂ ਚਲਾਉਣਾ ਕੇਂਦਰ ਦਾ ਹੱਕ ਬਣਦਾ, ਪੰਜਾਬ ਨੂੰ ਦੇਸ਼ ਨਾਲੋਂ ਅੱਡ ਕਿਉਂ ਕੀਤਾ ਜਾ ਰਿਹਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੇਂਦਰ ਦਾ ਸੱਦਾ ਠੁਕਰਾ ਦਿੱਤਾ ਹੈ। ਕੇਂਦਰ ਨੇ ਕਿਸਾਨਾਂ ਨੂੰ ਤੀਜੀ ਵਾਰ ਬੁਲਾਇਆ ਸੀ ਤੇ ਤਿੰਨੋਂ ਵਾਰ ਇਹਨਾਂ ਕਿਸਾਨਾਂ ਨੂੰ ਕੇਂਦਰ ਦੀ ਗੱਲ ਜਚੀ ਨਹੀਂ। ਇਸ ਵਾਰ ਤਾਂ ਕੇਂਦਰੀ ਰੇਲ ਮੰਤਰੀ ਤੇ ਖੇਤੀ ਮੰਤਰੀ ਨੇ ਕਿਸਾਨਾਂ ਨਾਲ ਗੱਲਬਾਤ ਕਰਨੀ ਹੈ, ਪਰ Majhe ਦੇ ਇਹਨਾਂ ਕਿਸਾਨਾਂ ਨੂੰ ਕੇਂਦਰ ਦੀ ਨੀਅਤ ਤੇ ਸ਼ੱਕ ਹੈ ਤੇ ਮੰਗ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ ਸਿੱਧੀ ਗੱਲ ਕਰਨ।
ਦੇਖੋ ਜੀ, ਜਿਹੜੀ ਚਿੱਠੀ ਆਈ ਆ ਉਹਦੇ ਵਿੱਚ ਕਿਹਾ ਸੀ ਵੀ ਪੰਜਾਬ ਵਿੱਚ ਅੰਦੋਲਨ ਚੱਲ ਰਿਹਾ। ਜੇ ਅਸੀਂ ਮੀਟਿੰਗ ਵਿੱਚ ਚੱਲ ਜਾਈਏ, ਇਹ ਗੱਲ ਮੰਨ ਲਈਏ ਵੀ ਦੇਸ਼ 'ਚ ਅੰਦੋਲਨ ਨਹੀਂ ਚੱਲ ਰਿਹਾ, ਇੱਕ ਤਾਂ ਖਾਰਜ ਹੋ ਗਈ। ਇੱਕ ਦੂਸਰੀ ਗੱਲ ਸੀ ਵੀ ਕ੍ਰਿਸ਼ੀ ਕੀ ਸਮੱਸਿਆਵਾਂ, ਮਤਲਬ ਖੇਤੀ ਦੀਆਂ ਜੁੜੀਆਂ, ਇਹ ਬਿੱਲਾਂ ਤੋਂ ਪਹਿਲਾਂ ਵੀ ਸਮੱਸਿਆਵਾਂ ਸੀ, ਖੇਤੀ ਬਿੱਲਾਂ ਬਾਰੇ ਕੋਈ ਜ਼ਿਕਰ ਨਹੀਂ ਹੈਗਾ, ਇਹ ਵੀ ਫੈਕਟ ਸੀਗੇ। ਦੂਸਰਾ, ਦੂਜੀਆਂ ਜੇ ਦੇਸ਼ ਦੀਆਂ ਜਥੇਬੰਦੀਆਂ ਨੂੰ ਸੱਦਿਆ ਹੀ ਨਹੀਂ ਗਿਆ, ਕੱਲਾ ਪੰਜਾਬ ਨੂੰ ਸੱਦਿਆ ਗਿਆ। ਦੇਸ਼ ਪੱਧਰ ਦਾ ਕੌਮੀ ਗੱਠਜੋੜ ਬਣਿਆ ਵਾ, ਫਿਰ ਅਸੀਂ ਛੱਬੀ ਸਤਾਈ ਨੂੰ ਉੱਥੇ ਕਰ ਰਹੇ ਹਾਂ, ਇਹਦਾ ਮਤਲਬ ਉਹਨੂੰ ਫੁੱਟ ਪਾਉਣ ਦਾ ਯਤਨ ਕੀਤਾ ਗਿਆ। ਇਹ ਇਹਦੋਂ ਗਾਹਾਂ ਆਰਥਿਕ ਨਾਕੇਬੰਦੀ, ਮਾਲ ਗੱਡੀਆਂ ਚਲਾਈਆਂ ਨਹੀਂ ਗਈਆਂ, ਤਬਾਹ ਕੀਤਾ ਜਿਹੜਾ ਪੰਜਾਬ ਨੂੰ। ਇੱਕ ਬੰਨੇ ਪੰਜਾਬ ਦੀ ਬਾਂਹ ਮਰੋੜ ਕੇ ਗੱਲਬਾਤ ਕੀਤੀ ਜਾ ਰਹੀ, ਸਾਨੂੰ ਠੀਕ ਨਹੀਂ ਲੱਗਿਆ। ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਵੀ ਇਹੋ ਜਿਹੇ ਹਾਲਾਤਾਂ 'ਚ ਸਾਨੂੰ ਗੱਲਬਾਤ ਲਈ ਨਹੀਂ ਜਾਣਾ ਚਾਹੀਦਾ।
ਨਹੀਂ, ਜੇ ਤੁਸੀਂ ਉੱਥੇ ਜਾਂਦੇ, ਜਾ ਕੇ ਅ, ਕਿਸਾਨ ਜਥੇਬੰਦੀਆਂ ਜਾ ਕੇ ਕਹਿੰਦੀਆਂ ਕਿ ਬਿੱਲ ਰੱਦ ਕਰੋ, ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਅ, ਤੇ ਹੋ ਸਕਦਾ ਤੁਹਾਡੀ ਗੱਲ ਅ, ਲਿਖਤ 'ਚ ਨਾ ਆਈ ਹੋਵੇ ਤੇ ਸੁਣ ਲੈਂਦੇ ਤੁਹਾਡੀ।
ਆ ਪੰਜਾਬੀ 'ਚ ਕਹਾਵਤ ਆ ਵੀ ਝੋਨੇ ਦੇ ਪਿੰਡ ਪਰਾਲੀ ਤੋਂ ਦਿਖ ਪੈਂਦੇ ਆ। ਜੋ ਬੋਲੀ ਸ਼ੈਲੀ ਭਾਜਪਾ ਪੰਜਾਬ ਦੀ ਇਕਾਈ ਬੋਲ ਰਹੀ ਆ ਵੀ ਸਾਡੀ ਜਿੱਤ ਤਾਂ ਹੋਈ ਵੀ ਸਾਡੇ ਬਿੱਲ ਠੀਕ ਆ। ਹੁਣ ਤੁਸੀਂ ਦੇਖੋ ਵੀ ਇਹੋ ਜਿਹੇ ਹਾਲਾਤਾਂ 'ਚ ਗੱਲਬਾਤ ਚੋਂ ਕੀ ਨਿਕਲ ਜਾਣਾ, ਕੁਝ ਗੱਲਬਾਤ 'ਚ ਕੱਢਣ ਪਾਉਣ ਵਾਲਾ ਹੈ ਨਹੀਂਗਾ। ਠੀਕ ਆ, ਜੇ ਸਾਡੇ ਭਰਾ ਕੋ ਮੀਟਿੰਗ 'ਚ ਜਾਣਾ ਚਾਹਣ ਸਾਨੂੰ ਇਤਰਾਜ਼ ਕੋਈ ਨਹੀਂਗਾ, ਉਹਨਾਂ ਆਪਣੇ ਤੌਰ ਤੇ ਜਾਣਾ ਚਾਹੀਦਾ। ਠੀਕ ਹੈ,
ਇਹ ਨਹੀਂ, ਤੁਹਾਨੂੰ ਕੀ ਲੱਗਦਾ ਕਿ ਗੱਲਬਾਤ ਦਾ ਮਾਹੌਲ ਨਹੀਂ ਹੈਗਾ ਬੀਜੇਪੀ ਦੇ ਨਾਲ, ਕੋਈ ਗੱਲਬਾਤ ਤੋਂ ਸਿੱਟਾ ਨਹੀਂ ਨਿਕਲੇਗਾ?
ਬਿਲਕੁਲ ਗੱਲਬਾਤ ਦਾ ਮਾਹੌਲ ਨਹੀਂ। ਇੱਕ ਬੰਨੇ ਮਾਲ ਗੱਡੀਆਂ ਬੰਦ ਕਰਕੇ ਤੇ ਇਹ ਤੋਂ ਗਾਹਾਂ ਰੇਲ ਮਿਨਿਸਟਰ ਬਾਲਿਆ ਜਾ ਰਿਹਾ, ਇਸ ਕਰਕੇ ਵੀ ਸਾਨੂੰ ਪੈਸੇਂਜਰ ਦਾ ਲਾਂਘਾ ਵੀ ਦਿੱਤਾ ਜਾਵੇ। ਉਹ 'ਚ ਲਿਖਿਆ ਚਿੱਠੀ 'ਚ ਵੀ ਜਿੱਥੇ ਅਸੀਂ ਪੰਜਾਬ 'ਚ ਵਸਤੂਆਂ ਦੀ ਘਾਟ ਦਾ ਉਸਕੋ ਹੈ ਵੀ ਵਸਤੂਆਂ ਜਾਣ ਤੇ ਦੂਜੇ ਆਵਾਜਾਈ ਦੇ ਸਾਧਨ ਵੀ ਖੁੱਲਣ, ਇਹ ਚਿੱਠੀ ਦੇ ਜ਼ਿਕਰ ਕੀਤਾ ਗਿਆ। ਤਾਂ ਇਹਦੇ ਅਰਥ ਕੀ ਹੈਗੇ? ਰੇਲ ਮੰਤਰੀ ਦਾ ਕੀ ਔਚਿਤ ਬਣਦਾ ਵੀ ਉਹ ਬਹਿ ਕੇ ਗੱਲਬਾਤ ਚ ਆਵੇ ਜਾਂ ਕੀ ਸਮੱਸਿਆ ਵਾ? ਠੀਕ ਹੈ ਜੀ, ਕਿਉਂਕਿ ਉਹਦੇ ਅਧਿਕਾਰ ਖੇਤਰ ਵਾਲਾ ਮਸਲਾ ਨਹੀਂ ਹੈਗਾ ਇਹ। ਠੀਕ ਆ, ਮਾਲ ਗੱਡੀਆਂ ਚਲਾਉਣਾ ਕੇਂਦਰ ਦਾ ਹੱਕ ਬਣਦਾ, ਪੰਜਾਬ ਨੂੰ ਦੇਸ਼ ਨਾਲੋਂ ਅੱਡ ਕਿਉਂ ਕੀਤਾ ਜਾ ਰਿਹਾ? ਅਸੀਂ ਅਸੀਂ ਸਾਂਝੀ ਸਰਕਾਰ ਬਣੀ, ਜੇ ਕੋਈ ਪ੍ਰਧਾਨ ਮੰਤਰੀ ਬਣਦਾ ਤਾਂ ਪੂਰੇ ਦੇਸ਼ ਦਾ ਬਣਦਾ ਵਾ, ਉਹ ਕੱਲਾ ਹਿੰਦੁਸਤਾਨ ਦਾ ਥੋੜਾ ਬਣਦਾ ਵਾ।
ਤੁਸੀਂ ਪੰਧੇਰ ਸਾਹਿਬ ਗੱਲ ਕੀਤੀ ਕਿ ਪ੍ਰਧਾਨ ਮੰਤਰੀ ਗੱਲ ਕਰਨ, ਕਿਉਂ ਤੁਹਾਨੂੰ ਲੱਗਦਾ? ਕਿਉਂਕਿ ਹੁਣ ਤੇ ਬਹੁਤ ਵੱਡੇ ਵਜ਼ੀਰ ਬੈਠ ਰਹੇ ਨੇ, ਰਾਜਨਾਥ ਸਿੰਘ ਬੈਠ ਰਹੇ ਨੇ, ਖੇਤੀ ਮੰਤਰੀ ਬੈਠ ਰਹੇ ਨੇ ਜਿਨ੍ਹਾਂ ਦਾ, ਕਿਉਂ ਪ੍ਰਧਾਨ ਮੰਤਰੀ ਦੀ ਤੁਹਾਡੇ ਵੱਲੋਂ ਮੰਗ ਆਈ ਜੀ?
ਦੇਖੋ, ਪੰਜਾਬ ਪੰਜਾਬ ਭਾਜਪਾ ਇਕਾਈ ਨੇ ਦਾਅਵੇ ਕੀਤੇ ਸੀ ਮੀਡੀਆ 'ਚ, ਰਾਜਨਾਥ ਸਿੰਘ ਦੇ ਨਾ ਤਾਂ ਘਰ ਮੀਟਿੰਗ ਹੈ ਤੇ ਨਾ ਰਾਜਨਾਥ ਸਿੰਘ ਜੀ ਬੈਠ ਰਹੇ। ਜੋ ਚਿੱਠੀ 'ਚ ਆ ਪਿਊਸ਼ ਗੋਇਲ ਜੀ ਤੇ ਆਪਣਾ ਖੇਤੀ ਮੰਤਰੀ ਬਹਿ ਰਿਹਾ, ਤਾਂ ਉਹ ਵੀ ਗੱਲ ਦੂਰ ਦੀ ਰਹਿ ਗਈ ਆ। ਸੋ ਅਸੀਂ ਸਮਝਦੇ ਵੀ ਮੋਦੀ ਸਰਕਾਰ ਦੇ ਵਿੱਚ ਮੋਦੀ ਜੀ ਤੋਂ ਬਾਅਦ ਕਿੰਨੇ ਕੁ ਲੋਕਾਂ ਦੀ ਹੈਸੀਅਤ ਆ ਉਹਨਾਂ ਦੇ ਕੈਬਨਿਟ ਦੇ ਵਿੱਚ, ਕਿਉਂਕਿ ਜਿੱਡਾ ਵੱਡਾ ਫੈਸਲਾ ਪਾਰਲੀਮੈਂਟ 'ਚ ਕਾਨੂੰਨ ਪਾਸ ਹੋ ਗਿਆ, ਸਵੈਮ ਪ੍ਰਧਾਨ ਮੰਤਰੀ ਤੋਂ ਹੇਠਾਂ ਕੋਈ ਬੰਦਾ ਉਹੋ ਜਿਹੇ ਫੈਸਲੇ ਨਹੀਂ ਕਰ ਸਕਦਾ। ਅਸੀਂ ਤਾਂ ਮੰਗ ਕਰ ਰਹੇ ਹਾਂ।
ਪੰਧੇਰ ਸਾਹਿਬ, ਤੁਹਾਡੇ ਵੱਲੋਂ ਮੈਸੇਜ ਜਿਹੜਾ ਵਾ ਗੱਲਬਾਤ ਦਾ ਸੱਦਾ ਠੁਕਰਾਏ ਜਾਣ ਦਾ ਮੈਸੇਜ ਆਂਦਾ। ਪਿਛਲੀਆਂ ਦੋ ਮੀਟਿੰਗਾਂ ਵੀ ਤੁਸੀਂ ਨਹੀਂ ਗਏ, ਇਹ ਤੀਸਰੀ ਮੀਟਿੰਗ ਨੂੰ ਵੀ ਤੁਸੀਂ ਠੁਕਰਾਤਾ ਸੱਦਾ, ਤਾਂ ਕਿਤੇ ਇਸ ਤਰ੍ਹਾਂ ਦਾ ਮੈਸੇਜ ਨਹੀਂ ਚੱਲ ਜਾਏਗਾ ਕਿ ਕਿਸਾਨ ਗੱਲਬਾਤ ਹੀ ਨਹੀਂ ਕਰਨਾ ਚਾਹੁੰਦੇ?
ਐ ਨਹੀਂ ਗੱਲ ਹੈਗੀ। ਪਿਛਲੀ ਵਾਰ ਅਸੀਂ ਨਹੀਂ ਗਏ, ਸਾਡੇ ਭਰਾ ਗਏ ਆ ਤੇ ਉਹ ਸਾਬਤ ਹੋ ਗਿਆ ਸੱਚ ਸਾਹਮਣੇ। ਠੀਕ ਹੈ ਜੀ, ਤੋ ਇਸ ਕਰਕੇ ਇਹੋ ਜਿਹੀ ਗੱਲ ਹੈ, ਅਸੀਂ ਗੱਲਬਾਤ ਦਾ ਸੱਦਾ ਠੁਕਰਾ ਰਹੇ ਹਾਂ। ਗੱਲਬਾਤ ਦੇ ਵਿੱਚ ਜਾਣ ਤੋਂ ਪਹਿਲਾਂ ਜਿਹੜੀਆਂ ਸਮੱਸਿਆਵਾਂ ਨੇ ਉਹਦਾ ਜ਼ਿਕਰ ਕਰਕੇ ਨਹੀਂ ਜਾ ਰਹੇ ਵੀ ਆਹ ਕਾਰਨ ਨੇ ਇਹਦੇ ਪਿੱਛੇ ਕਿਉਂ ਨਹੀਂ ਜਾ ਰਹੇ, ਐ ਨਹੀਂ ਕਹਿ ਸਕਦੇ। ਹਾਂ ਵੀ ਕੱਲ੍ਹ ਨੂੰ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦੇਣਾ ਵੀ ਅਸੀਂ ਖੇਤੀ ਦੇ ਕਾਨੂੰਨ ਰੱਦ ਕਰਕੇ ਤੁਹਾਨੂੰ ਸੱਦਦੇ ਹਾਂ, ਸਮੱਸਿਆ ਕੀ ਆ? ਉਹ ਖੇਤੀ ਦੇ ਕਾਨੂੰਨ ਰੱਦ ਕਰਾਉਣੇ, ਚਿੱਟੀ ਦੀਵਾਲੀ ਬਣਾ ਦਾਂਗੇ, ਕਿਹੜੀ ਗੱਲ ਆ? ਐ ਨਹੀਂ ਕੋਈ ਹੈਗਾ ਸਵਾਲ ਇਹੋ ਜਿਹਾ।
ਇੱਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਾਲੀ ਦੀਵਾਲੀ ਮਨਾਉਣ ਲਈ ਲੋਕਾਂ ਨੂੰ ਲਾਮਬੰਦ ਕਰ ਰਹੀ ਹੈ। ਹਾਲਾਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਕਾਲੀ ਦੀਵਾਲੀ ਦਾ ਹੋਕਾ ਨਹੀਂ ਦਿੱਤਾ, ਪਰ ਇਹਨਾਂ ਦਾ ਆਪਣਾ ਤਰਕ ਹੈ।
ਪੰਜ ਕਿਸਾਨ ਰੋਜ਼ ਸਾਡੇ ਖੁਦਕੁਸ਼ੀਆਂ ਕਰ ਰਹੇ, ਦੇਸ਼ ਵਿੱਚ ਪੰਜਾਹ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਬਤਾਲੀ ਕਰੋੜ ਲੋਕ ਦੇਸ਼ ਦੇ ਬੇਰੁਜ਼ਗਾਰ ਹੋ ਗਏ ਆ, ਕਰੋਨਾ ਨੇ ਕਾਰੋਬਾਰ ਤਬਾਹ ਕਰਤਾ, ਫਿਰ ਖੇਤੀ ਕਾਨੂੰਨ ਆ ਗਏ ਆ। ਸੋ ਆਮ ਜਨਤਾ ਤੇ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੇ ਗੁਜ਼ਾਰੇ ਕਰਨੇ ਬਹੁਤ ਔਖੇ ਹੋ ਰਹੇ ਆ। ਸੋ ਹਾਕਮ ਦੀਵਾਲੀ ਮਨਾਉਣ, ਮੋਦੀ ਜੀ ਆਂਦੇ ਦੀਵਾਲੀ ਮਨਾਉਣੀ ਉਹਨਾਂ ਦਾ ਹੱਕ ਬਣਦਾ, ਕਿਉਂਕਿ ਉਹਨਾਂ ਦੇਸ਼ ਦੀ ਰੇਲ ਵੇਚ ਦਿੱਤੀ ਆ, ਆਪਣਾ ਭਾਰਤ ਪੈਟਰੋਲੀਅਮ ਵੇਚ ਦਿੱਤਾ ਵਾ, ਕੋਲਾ ਦੀਆਂ ਖਾਨਾਂ ਵੇਚ ਦਿੱਤੀਆਂ ਵਾ, ਤੇ ਉਹ ਕਾਰਪੋਰੇਟ ਨਾਲ ਰਲ ਕੇ ਉਹ ਮਨਾ ਸਕਦੇ ਆ ਦੀਵਾਲੀ। ਆਮ ਲੋਕਾਂ ਦੇ, ਭਾਰਤੀਆਂ ਦੀ, ਪੰਜਾਬੀਆਂ ਦੀ ਦੀਵਾਲੀ ਉਹਨਾਂ ਦੇ ਘਰ ਦਾ ਜੀਣਾ ਔਖਾ ਹੋ ਰਿਹਾ, ਇਸ ਕਰਕੇ ਕਾਲੀ ਦੀਵਾਲੀ ਦਾ ਨਾਅਰਾ ਦੇ ਰਹੇ ਹਾਂ।
ਕੇਂਦਰੀ ਖੇਤੀ ਕਾਨੂੰਨ ਰੱਦ ਕਰਵਾਉਣਾ ਇਹੀ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਹੈ, ਪਰ ਅਜੇ ਤੱਕ ਕੇਂਦਰ ਦਾ ਕੋਈ ਐਸਾ ਬਿਆਨ ਨਹੀਂ ਆਇਆ ਜਿਸ 'ਚੋਂ ਇਹ ਝਲਕਿਆ ਹੋਵੇ ਕਿ ਕੇਂਦਰ ਫੈਸਲੇ ਤੋਂ ਪਿੱਛੇ ਹਟ ਸਕਦੀ ਹੈ। ਇਸ ਲਈ ਕਿਸਾਨ ਆਪੋ ਆਪਣੇ ਹਿਸਾਬ ਨਾਲ ਰਣਨੀਤੀ ਘੜ ਰਹੇ ਨੇ।